ਟੀਮ ਇੰਸਪੈਕਟਰ ਸੀ.ਆਈ.ਏ ਅਮਰਿੰਦਰ ਸਿੰਘ ਵੱਲੋਂ ਸਪੈਸੀਫਿਕ ਇਨਪੁਟ ਤੇ ਬਹਾਦਰ ਰਕਬਾ ਜਲਾਲਾਬਾਦ ਤੋਂ ਸ਼ੱਕੀ ਵਿਅਕਤੀ ਤਿੰਨ ਰਾਉਂਡ ਅਪ ਕਰਕੇ, ਰੇਡ ਕਰਕੇ ਉਹਨਾਂ ਤੋਂ ਜਿਹੜੇ ਵੈਪਨ ਰਿਕਵਰ ਕਰਾਏ ਨੇ ਜੀ। ਤੇ ਇਹ ਜਿਹੜੇ ਹੈਗੇ ਆ ਤਿੰਨ ਦੋਸ਼ੀ ਅਨਿਲ ਕੁਮਾਰ ਨੀਲੂ, ਕੁਨਾਲ ਸ਼ਰਮਾ ਤੇ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ। ਇੱਕ ਕਾਰ ਸਲੈਰੀਓ, ਦੋ ਪਿਸਟਲ, ਦੋ ਮੈਗਜ਼ੀਨ ਤੇ 8 ਜਿੰਦਾ ਕਾਰਤੂਸ ਇਹਨਾਂ ਤੋਂ ਬਰਾਮਦ ਹੋਏ ਸੀ। ਦੌਰਾਨੇ ਤਫਤੀਸ਼ ਇੱਕ ਹੋਰ ਜਿਹੜਾ ਦੋਸ਼ੀ ਨੂੰ ਰਾਉਂਡ ਅਪ ਕੀਤਾ ਗਿਆ, ਜਿਹਦਾ ਨਾਮ ਸੁਖਮੰਦਰ ਸਿੰਘ। ਇਹਦੇ ਤੋਂ ਵੀ ਇੱਕ ਪਿਸਟਲ, ਇੱਕ ਮੈਗਜ਼ੀਨ ਤੇ 7 ਰੌਂਦ ਬਰਾਮਦ ਹੋਏ ਆ। ਹੁਣ ਤੱਕ ਇਸ ਮੁਕੱਦਮੇ ਦੇ ਵਿੱਚ ਕੁੱਲ ਜਿਹੜਾ ਹੈਗਾ 21 ਰੌਂਦ ਤੇ 3 ਪਿਸਟਲ ਬਰਾਮਦ ਹੋਏ। ਇਹਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ 138 ਮਿਤੀ 30/9/2024 ਅਧੀਨ ਧਾਰਾ 25, 54, 59 ਆਰਮਜ਼ ਐਕਟ ਥਾਣਾ ਸਿਟੀ ਜਲਾਲਾਬਾਦ ਦਰਜ ਕੀਤਾ ਗਿਆ। ਦੋਸ਼ੀਆਂ ਪਾਸੋਂ ਪੁੱਛਗਿੱਛ ਚੱਲ ਰਹੀ ਹੈ। ਰਿਮਾਂਡ ਦੇ ਵਿੱਚ ਹੋਰ ਵੱਡੀਆਂ ਰਿਕਵਰੀਜ਼ ਹੋਣ ਦੀ ਸਾਨੂੰ ਸੰਭਾਵਨਾ ਹੈ। ਇੱਥੇ ਇਹ ਵੀ ਵਰਣਨਯੋਗ ਹੈ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਪਹਿਲਾਂ ਅਬੋਹਰ ਦੇ ਵਿੱਚ ਜਿਹੜੇ ਹੈ ਦੋ ਵਿਅਕਤੀ ਗ੍ਰਿਫਤਾਰ ਕੀਤੇ ਸੀ ਤੇ ਚਾਰ ਪਿਸਟਲ ਬਰਾਮਦ ਕੀਤੇ ਸੀ, ਤੇ ਉਹ ਦੋ ਵਿਅਕਤੀ ਵੀ ਰਿਮਾਂਡ 'ਚ ਨੇ ਤੇ ਇਹ ਚਾਰ ਦੋਸ਼ੀ ਵੀ ਰਿਮਾਂਡ 'ਚ ਨੇ। ਸੋ ਇਹਨਾਂ ਨੂੰ ਹਰ ਪਹਿਲੂ ਤੋਂ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਪਰਪਸ ਕੀ ਸੀ, ਕੀ ਇਹ ਕਿਸ ਪਰਪਸ ਲਈ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹ ਇੱਥੇ ਇਲੀਗਲ ਵੈਪਨ ਲੈ ਕੇ ਇਸ ਇਲਾਕੇ ਦੇ ਵਿੱਚ ਕਿਉਂ ਆਏ ਸੀ। ਤੋ ਇੱਥੇ ਅਸੀਂ ਚੇਤਾਵਨੀ ਵੀ ਦੇਣਾ ਚਾਹਾਂਗੇ ਸ਼ਰਾਰਤੀ ਅਨਸਰਾਂ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਫਾਜ਼ਿਲਕਾ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ 24। ਮਾਣਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੀ ਗੈਂਗਸਟਰਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਸ਼੍ਰੀ ਵਰਿੰਦਰ ਸਿੰਘ ਬਰਾੜ ਜੀ, ਸਾਡੇ ਐਸਐਸਪੀ ਫਾਜ਼ਿਲਕਾ ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਡੀਐਸਪੀ ਸਰਦਾਰ ਬਲਕਾਰ ਸਿੰਘ, ਡੀਐਸਪੀ ਡੀ ਫਾਜ਼ਿਲਕਾ ਤੇ ਉਹਨਾਂ ਦੀ ਟੀਮ ਇੰਸਪੈਕਟਰ ਸੀ.ਆਈ.ਏ ਅਮਰਿੰਦਰ ਸਿੰਘ ਵੱਲੋਂ ਸਪੈਸੀਫਿਕ ਇਨਪੁਟ ਤੇ ਬਹਾਦਰ ਰਕਬਾ ਜਲਾਲਾਬਾਦ ਤੋਂ ਸ਼ੱਕੀ ਵਿਅਕਤੀ ਤਿੰਨ ਰਾਉਂਡ ਅਪ ਕਰਕੇ, ਰੇਡ ਕਰਕੇ ਉਹਨਾਂ ਤੋਂ ਜਿਹੜੇ ਵੈਪਨ ਰਿਕਵਰ ਕਰਾਏ ਨੇ ਜੀ। ਤੇ ਇਹ ਜਿਹੜੇ ਹੈਗੇ ਆ ਤਿੰਨ ਦੋਸ਼ੀ ਅਨਿਲ ਕੁਮਾਰ ਨੀਲੂ, ਕੁਨਾਲ ਸ਼ਰਮਾ ਤੇ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ। ਇੱਕ ਕਾਰ ਸਲੈਰੀਓ, ਦੋ ਪਿਸਟਲ, ਦੋ ਮੈਗਜ਼ੀਨ ਤੇ 8 ਜਿੰਦਾ ਕਾਰਤੂਸ ਇਹਨਾਂ ਤੋਂ ਬਰਾਮਦ ਹੋਏ ਸੀ। ਦੌਰਾਨੇ ਤਫਤੀਸ਼ ਇੱਕ ਹੋਰ ਜਿਹੜਾ ਦੋਸ਼ੀ ਨੂੰ ਰਾਉਂਡ ਅਪ ਕੀਤਾ ਗਿਆ, ਜਿਹਦਾ ਨਾਮ ਸੁਖਮੰਦਰ ਸਿੰਘ। ਇਹਦੇ ਤੋਂ ਵੀ ਇੱਕ ਪਿਸਟਲ, ਇੱਕ ਮੈਗਜ਼ੀਨ ਤੇ 7 ਰੌਂਦ ਬਰਾਮਦ ਹੋਏ ਆ। ਹੁਣ ਤੱਕ ਇਸ ਮੁਕੱਦਮੇ ਦੇ ਵਿੱਚ ਕੁੱਲ ਜਿਹੜਾ ਹੈਗਾ 21 ਰੌਂਦ ਤੇ 3 ਪਿਸਟਲ ਬਰਾਮਦ ਹੋਏ। ਇਹਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ 138 ਮਿਤੀ 30/9/2024 ਅਧੀਨ ਧਾਰਾ 2554 ਆਰਮਜ਼ ਐਕਟ ਥਾਣਾ ਸਿਟੀ ਜਲਾਲਾਬਾਦ ਦਰਜ ਕੀਤਾ ਗਿਆ। ਦੋਸ਼ੀਆਂ ਪਾਸੋਂ ਪੁੱਛਗਿੱਛ ਚੱਲ ਰਹੀ ਹੈ। ਰਿਮਾਂਡ ਦੇ ਵਿੱਚ ਹੋਰ ਵੱਡੀਆਂ ਰਿਕਵਰੀਜ਼ ਹੋਣ ਦੀ ਸਾਨੂੰ ਸੰਭਾਵਨਾ ਹੈ। ਇੱਥੇ ਇਹ ਵੀ ਵਰਣਨਯੋਗ ਹੈ ਕਿ ਪਿਛਲੇ ਇੱਕ ਹਫ਼ਤੇ ਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਪਹਿਲਾਂ ਅਬੋਹਰ ਦੇ ਵਿੱਚ ਜਿਹੜੇ ਹੈ ਦੋ ਵਿਅਕਤੀ ਗ੍ਰਿਫਤਾਰ ਕੀਤੇ ਸੀ ਤੇ ਚਾਰ ਪਿਸਟਲ ਬਰਾਮਦ ਕੀਤੇ ਸੀ, ਤੇ ਉਹ ਦੋ ਵਿਅਕਤੀ ਵੀ ਰਿਮਾਂਡ 'ਚ ਨੇ ਤੇ ਇਹ ਚਾਰ ਦੋਸ਼ੀ ਵੀ ਰਿਮਾਂਡ 'ਚ ਨੇ। ਸੋ ਇਹਨਾਂ ਨੂੰ ਹਰ ਪਹਿਲੂ ਤੋਂ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦਾ ਪਰਪਸ ਕੀ ਸੀ, ਕੀ ਇਹ ਕਿਸ ਪਰਪਸ ਲਈ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਇਹ ਇੱਥੇ ਇਲੀਗਲ ਵੈਪਨ ਲੈ ਕੇ ਇਸ ਇਲਾਕੇ ਦੇ ਵਿੱਚ ਕਿਉਂ ਆਏ ਸੀ। ਤੋ ਇੱਥੇ ਅਸੀਂ ਚੇਤਾਵਨੀ ਵੀ ਦੇਣਾ ਚਾਹਾਂਗੇ ਸ਼ਰਾਰਤੀ ਅਨਸਰਾਂ ਨੂੰ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਗੁੰਡਾਗਰਦੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਫਾਜ਼ਿਲਕਾ ਪੁਲਿਸ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਲਈ 24 ਘੰਟੇ।